ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜੋ ਵੀ ਲੋਕ ਇਹ ਵੀਡੀਓ ਦੇਖ ਰਹੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੇਰਾ ਨਾਮ ਜਗਜੀਤ ਸਿੰਘ ਸਨੀ ਹੈ, ਮੈਂ ਲੁਧਿਆਣਾ ਜ਼ਿਲ੍ਹੇ ਦਾ ਰਹਿਣ ਵਾਲਾ ਵਾਂ, ਪਿੰਡ ਗਿੱਲਾ ਈਸ਼ਰ ਨਗਰ ਤੋਂ ਆਏ ਹਾਂ ਅਸੀਂ। ਅਤੇ ਸਿੱਧੂ ਬਾਈ ਦਾ ਅੱਜ ਜਨਮ ਦਿਨ ਦੇ ਮੌਕੇ 'ਤੇ ਇਹ ਪੋਸਟ ਜਿਹੜੀ ਮੈਂ ਸਿੱਧੂ ਬਾਈ ਦੇ ਜਨਮ ਦਿਨ ਦੇ ਮੌਕੇ 'ਤੇ ਲਿਖੀ ਹੈ, ਇਸ ਪੋਸਟ ਨੂੰ ਲਿਖਣ ਲਈ ਮੈਨੂੰ ਪੂਰੇ 2 ਸਾਲ ਲੱਗੇ ਨੇ। ਅੱਜ ਇਹ ਪੋਸਟ ਪੂਰੀ ਹੋਣ ਦੇ ਬਾਅਦ ਮੈਂ ਪੋਸਟ ਸਿੱਧੂ ਬਾਈ ਦੇ ਮਾਤਾ ਪਿਤਾ ਨੂੰ ਇਹ ਦੇਣ ਜਾ ਰਿਹਾ ਵਾਂ। ਮੇਰੇ ਵੱਲੋਂ ਸਿੱਧੂ ਬਾਈ ਲਈ ਇੱਕ ਛੋਟਾ ਜਿਹਾ ਤੋਹਫਾ ਵਾ, ਜੋ ਕਿ ਅੱਜ ਵੈਸੇ ਤਾਂ ਸਿੱਧੂ ਬਾਈ ਦੇ ਹਰ ਜਨਮ ਦਿਨ 'ਤੇ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਤੋਹਫੇ ਦਿੱਤੇ ਜਾਂਦੇ ਸੀ ਅਤੇ ਦਿੱਤੇ ਜਾਂਦੇ ਰਹਿਣਗੇ, ਅਤੇ ਅੱਜ ਉਸੇ ਕੜੀ ਦੇ ਵਿੱਚ ਇਹ ਖਾਸ ਤੋਹਫਾ, ਪਿਆਰ ਭਰਿਆ ਤੋਹਫਾ ਮੈਂ ਸਿੱਧੂ ਬਾਈ ਦੇ ਪਿਤਾ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਜੀ ਨੂੰ ਦੇਣ ਜਾ ਰਿਹਾ।
ਕੀ ਖਾਸ ਹੈ ਜੀ ਸਰ ਜੋ ਤੁਸੀਂ ਲਿਖਿਆ ਸਿੱਧੂ ਦਾ?
ਵੀਰੇ, ਇਹਦੇ ਵਿੱਚ ਸਿੱਧੂ ਬਾਈ ਦੀ ਜ਼ਿੰਦਗੀ ਦੀ ਦਾਸਤਾਨ ਹੈ। ਸਿੱਧੂ ਬਾਈ ਦੇ ਜ਼ਿੰਦਗੀ ਤੋਂ ਜਿੱਥੋਂ ਸ਼ੁਰੂਆਤ ਹੋਈ ਸੀ, ਸ਼ੁਰੂਆਤ ਤੋਂ ਲੈ ਕੇ ਸਾਲ 2022, 29 ਮਈ 2022, ਜੋ ਕਿ ਬਹੁਤ ਮਨਹੂਸ ਦਿਨ ਸੀਗਾ, ਜਿਸ ਦਿਨ ਸਿੱਧੂ ਬਾਈ ਨੇ ਉਹ ਬਹੁਤ ਬੇਰਹਿਮੀ ਨਾਲ ਮਾਰ ਦਿੱਤਾ ਗਿਆ। ਇਹਦੇ ਵਿੱਚ, ਇਸ ਪੋਸਟ ਦੇ ਵਿੱਚ ਕੱਲੀ ਕੱਲੀ ਗੱਲ ਹੈ ਸਿੱਧੂ ਬਾਈ ਨੂੰ ਲੈ ਕੇ, ਜੋ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਉਤਾਰ ਚੜ੍ਹਾਅ, ਮੁਸ਼ਕਿਲ ਭਰੇ ਦਿਨਾਂ ਤੋਂ ਲੈ ਕੇ ਜੋ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਅਚੀਵ ਕੀਤੇ, ਉਹ ਸਭ ਇਹਦੇ ਵਿੱਚ ਖੂਬਸੂਰਤੀ ਨਾਲ ਬਿਆਨ ਕੀਤਾ ਗਿਆ। ਸਿੱਧੂ ਬਾਈ ਦੀ ਦੋਸਤੀ, ਸਿੱਧੂ ਬਾਈ ਦਾ ਪਿਆਰ, ਉਹਨਾਂ ਦੇ ਮਾਤਾ ਪਿਤਾ ਨੂੰ ਲੈ ਕੇ ਕੱਲਾ ਕੱਲਾ ਉਹਨਾਂ ਦਾ ਦਿਨ ਕਿੱਦਾਂ ਕੱਟਿਆ ਗਿਆ ਵਾ, ਉਹ ਸਭ ਇਸ ਪੋਸਟ ਦੇ ਵਿੱਚ ਬਿਆਨ ਕੀਤਾ ਗਿਆ ਵਾ। ਗੁਲਾਬ ਸਿੱਧੂ ਦਾ ਜ਼ਿਕਰ ਹੈ, ਅੰਮ੍ਰਿਤ ਮਾਨ ਦਾ ਜ਼ਿਕਰ ਕੀਤਾ ਗਿਆ ਵਾ, ਗਿੱਪੀ ਗਰੇਵਾਲ ਦਾ ਜ਼ਿਕਰ ਕੀਤਾ ਗਿਆ ਵਾ। ਜਿਨ੍ਹਾਂ ਨਾਲ ਵੀ ਮਤਲਬ ਸਿੱਧੂ ਬਾਈ ਨੇ ਜਿਨ੍ਹਾਂ ਜਿਨ੍ਹਾਂ ਦਾ ਸਾਥ ਦਿੱਤਾ, ਜਿਨ੍ਹਾਂ ਜਿਨ੍ਹਾਂ ਨੇ ਖੁੱਲ੍ਹ ਕੇ ਸਪੋਰਟ ਕੀਤੀ, ਉਹ ਚਾਹੇ ਜ਼ਰੂਰਤਮੰਦ ਲੋਕ ਸੀਗੇ, ਚਾਹੇ ਕਲਾਕਾਰ ਸੀ, ਨਵੇਂ ਕਲਾਕਾਰਾਂ ਦਾ ਸਿੱਧੂ ਬਾਈ ਨੇ ਬਹੁਤ ਸਾਥ ਦਿੱਤਾ, ਲੋਕਾਂ ਨੂੰ ਬਹੁਤ ਰੋਜ਼ਗਾਰ ਦਿੱਤਾ। ਕੱਲੀ ਕੱਲੀ ਗੱਲ ਇਹਦੇ ਵਿੱਚ ਪਰੋਈ ਗਈ ਹੈ। ਤੁਸੀਂ ਇਹਨੂੰ ਪੋਸਟ ਨੂੰ ਪੜ੍ਹੋਗੇ ਤਾਂ ਤੁਹਾਨੂੰ ਖੁਦ ਪਤਾ ਲੱਗੂਗਾ ਕਿ ਇਹ ਪੋਸਟ ਹੈ ਕੀ।